ਮੋਗਾ ਤੋਂ ਖਬਰ ਸਾਹਮਣੇ ਆ ਰਹੀ, ਦੱਸਦੇ ਕਿ ਮੋਗਾ ਦੇ ਵਿੱਚ ਤੇਜ਼ ਬਰਸਾਤ ਨੇ ਕਹਿਰ ਮਚਾ ਦਿੱਤਾ ਹੈ। ਦੱਸਦੇ ਕਿ ਮੋਗਾ ਦੇ ਵਿੱਚ ਚਾਰੋਂ ਪਾਸੇ ਜਿਹੜਾ ਆ ਪਾਣੀ ਪਾਣੀ ਜਿਹੜਾ ਹੋ ਗਿਆ ਹੈ, ਜਿਸ ਦੇ ਵਿੱਚ ਕਈ ਵਾਹਨ ਜਿਹੜੇ ਆ ਡੁੱਬਦੇ ਨਜ਼ਰ ਆ ਰਹੇ ਨੇ। ਔਰ ਖਾਸ ਕਰਕੇ ਇੱਕ ਤਸਵੀਰ ਤੁਸੀਂ ਸਕਰੀਨ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਇੱਕ ਪਾਣੀ ਦੇ ਵਿੱਚ ਗੱਡੀ ਡੁੱਬੀ ਹੋਈ ਹੈ, ਜਿਸ ਦੇ ਵਿੱਚ ਕੁਝ ਕੁੜੀਆਂ ਸਵਾਰ ਸੀਗੀਆਂ। ਉਹਨਾਂ ਨੂੰ ਜਿਹੜਾ ਆ ਕੁਝ ਮੌਕੇ ਤੇ ਨੌਜਵਾਨਾਂ ਦੇ ਵੱਲੋਂ ਬੜੀ ਮੁਸ਼ਕਲ ਦੇ ਨਾਲ ਰੱਸੀ ਦੇ ਨਾਲ ਜਿਹੜੀ ਆ ਉਹਨਾਂ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ। ਕਿਵੇਂ ਲੋਕਾਂ ਦੀ ਜਿਹੜੀ ਆ ਪਾਣੀ ਦੇ ਵਿੱਚ ਡੁੱਬੇ ਤੇ ਜਾਨ ਬਚਾਈ ਜਾ ਰਹੀ ਹੈ, ਇਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਸਾਫ਼ ਤੌਰ ਤੇ ਦੇਖ ਸਕਦੇ ਹੋ। ਇੱਕ ਤਸਵੀਰ ਉਹ ਆ ਜਿੱਥੇ ਤੇਜ਼ ਬਰਸਾਤ ਦੇ ਨਾਲ ਪਾਣੀ ਭਰ ਗਿਆ ਸੀਗਾ, ਉਸੇ ਦੌਰਾਨ ਇੱਕ ਈ ਰਿਕਸ਼ਾ ਪਲਟ ਜਾਂਦਾ, ਜਿਸ ਦੇ ਵਿੱਚ ਕਈ ਸਵਾਰੀਆਂ ਬੈਠੀ ਸੀਗੀਆਂ। ਖੁਸ਼ਕਿਸਮਤੀ ਇਹ ਸੀਗੀ ਕਿ ਕਿਸੇ ਵੀ ਸਵਾਰੀ ਨੂੰ ਜਿਹੜੀ ਆ ਸੱਟ ਨਹੀਂ ਲੱਗੀ। ਤਾਂ ਦੂਸਰੀ ਤਸਵੀਰ ਉਹ ਹੈ ਜਿੱਥੇ ਤੇਜ਼ ਬਰਸਾਤ ਤੇ ਪਾਣੀ ਕਾਫੀ ਜ਼ਿਆਦਾ ਫੁੱਟ ਫੁੱਟ ਭਰਿਆ ਹੋਇਆ, ਜਿਸ ਦੇ ਵਿੱਚ ਇੱਕ ਗੱਡੀ ਡੁੱਬੀ ਹੋਈ ਆ, ਜਿਸ ਦੇ ਉੱਪਰ ਗੱਡੀ ਦੇ ਉੱਪਰ ਚੜ੍ਹ ਕੇ ਕੁੜੀਆਂ ਜਿਹੜੀ ਆ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ਾਂ ਕਰ ਰਹੀਆਂ ਨੇ। ਔਰ ਤੀਸਰੀ ਤਸਵੀਰ ਉਹ ਆ ਜਿੱਥੇ ਪਾਣੀ ਨੇ ਟਰੈਕਟਰ ਟਰਾਲੀ ਨੂੰ ਜਿਹੜਾ ਆਪਣੀ ਚਪੇਟ ਵਿੱਚ ਲੈ ਲਿਆ, ਯਾਨੀ ਕਿ ਟਰੈਕਟਰ ਟਰਾਲੀ ਜਿਹੜੀ ਆ ਪੂਰੀ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਕਿਵੇਂ ਲੋਕ ਜਿਹੜਾ ਇਸ ਤੇਜ਼ ਬਰਸਾਤ ਦੇ ਨਾਲ ਭਰੇ ਪਾਣੀ ਦੇ ਵਿੱਚ ਲੋਕ ਪਰੇਸ਼ਾਨ ਹੋ ਰਹੇ ਨੇ, ਉਹਨਾਂ ਦੇ ਵੱਲੋਂ ਜਿਹੜਾ ਆ ਉਹ ਘਰ ਤੋਂ ਕੰਮ ਤੇ ਜਾਣ ਲਈ ਵੀ ਜਿਹੜੇ ਆ ਬੇਹਾਲ ਹੋਏ ਹੋਏ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਸਕਰੀਨ 'ਚ ਦੇਖ ਸਕਦੇ ਹੋ ਕਿਵੇਂ ਮੋਗੇ ਦੇ ਵਿੱਚ ਚਾਰੋਂ ਪਾਸੇ ਪਾਣੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ, ਤਾਂ ਲੋਕ ਭਾਰੀ ਮੁਸ਼ਕਲਾਂ ਦਾ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤਾਂ ਤਸਵੀਰਾਂ ਦੇ ਵਿੱਚ ਤਿੰਨ ਤਸਵੀਰਾਂ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਉਹ ਆ ਜਿੱਥੇ ਈ ਰਿਕਸ਼ਾ ਪਲਟ ਜਾਂਦਾ, ਦੂਸਰੀ ਤਸਵੀਰ ਉਹ ਆ ਜਿੱਥੇ ਪਾਣੀ ਦੇ ਵਿੱਚ ਇੱਕ ਗੱਡੀ ਜਿਹੜੀ ਆ ਪੂਰੀ ਡੁੱਬ ਚੁੱਕੀ ਆ, ਉਸ ਦੇ ਵਿੱਚ ਜਿਹੜੇ ਸ ਕੁੜੀਆਂ ਸਵਾਰ ਸੀਗੀਆਂ ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਗੱਡੀ ਦੇ ਵਿੱਚੋਂ ਨਿਕਲ ਕੇ ਛੱਤ ਉੱਪਰ ਚੜ੍ਹ ਕੇ ਜਿਹੜੀ ਆਪਣੀ ਜਾਨ ਬਚਾਈ ਆ। ਔਰ ਤੀਸਰੀ ਤਸਵੀਰ ਉਹ ਆ ਜਿੱਥੇ ਪੂਰੇ ਪਾਣੀ ਨੇ ਜਿਹੜਾ ਆ ਟਰੈਕਟਰ ਟਰਾਲੀ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ, ਪੂਰਾ ਟਰੈਕਟਰ ਟਰਾਲੀ ਜਿਹੜਾ ਪਾਣੀ ਦੇ ਵਿੱਚ ਡੁੱਬ ਚੁੱਕਾ ਆ, ਤਾਂ ਉਸ ਤੋਂ ਲੰਘਣਾ ਜਿਹੜਾ ਲੋਕਾਂ ਨੂੰ ਬੇਹਾਲ ਹੋ ਗਿਆ ਆ। ਇਸ ਮਾਮਲੇ ਦੇ ਵਿੱਚ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ।
ਯਾਰ, ਬਾਹੂਬਲੀ ਦਾ ਪਤਾ ਨਹੀਂ ਲੱਗਿਆ ਤੈਨੂੰ?
ਬਹੁਤ ਜੀ, ਖੱਡਾ ਦੇਖੋ ਕਿੱਡਾ, ਉਹਨੇ ਮੋਟਰਸਾਈਕਲ ਵਾਲੇ ਨੇ ਮੂਹਰੇ ਲਾਤਾ ਖੱਡੇ ਦੇ, ਹੁਣ ਮੈਂ ਕੀ ਕਰ ਸਕਦਾ ਜੀ?
ਉਹ ਚਲਾਣੇ, ਤੁਹਾਨੂੰ ਪਤਾ ਨਹੀਂ?
ਮੋਟਰਸਾਈਕਲ ਵਾਲੇ ਉਦੋਂ ਮੋਟਰਸਾਈਕਲ ਵਾਲੇ ਉਦੋਂ ਖੜੇ ਆ ਜੀ।
ਉਹ ਇਧਰੋਂ ਆਟੋ ਮੁੜਿਆ ਵੀਰੇ, ਉਦੋਂ ਡਿੱਗਿਆ।
ਸੱਟਾਂ ਤਾਂ ਨਹੀਂ ਵੱਜੀਆਂ ਤੁਹਾਡੇ?
ਨਹੀਂ ਨਹੀਂ ਨਹੀਂ, ਕੁਛ ਨਹੀਂ ਹੋਇਆ, ਬਚਾਓ।
ਠੀਕ ਹੋ ਤੁਸੀਂ?
ਹਾਂਜੀ ਹਾਂਜੀ, ਚਾਰ।
ਕਿੰਨੇ ਜਣੇ ਸੀ ਆਟੋ 'ਚ?
ਹਾਂ, ਪੰਜ ਜਣੇ ਸੀ, ਠੀਕ ਆ।
ਠੀਕ ਹੋ ਸਾਰੇ?
ਹਾਂਜੀ ਹਾਂਜੀ ਹਾਂਜੀ।
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ।
ਯਾਰ, ਬਾਹੂਬਲੀ ਦਾ ਪਤਾ ਨਹੀਂ ਲੱਗਿਆ ਤੈਨੂੰ?
ਬਹੁਤ ਜੀ, ਖੱਡਾ ਦੇਖੋ ਕਿੱਡਾ, ਉਹਨੇ ਮੋਟਰਸਾਈਕਲ ਵਾਲੇ ਨੇ ਮੂਹਰੇ ਲਾਤਾ ਖੱਡੇ ਦੇ, ਹੁਣ ਮੈਂ ਕੀ ਕਰ ਸਕਦਾ ਜੀ?
ਉਹ ਚਲਾਣੇ, ਤੁਹਾਨੂੰ ਪਤਾ ਨਹੀਂ?
ਮੋਟਰਸਾਈਕਲ ਵਾਲੇ ਉਦੋਂ ਮੋਟਰਸਾਈਕਲ ਵਾਲੇ ਉਦੋਂ ਖੜੇ ਆ ਜੀ।
ਉਹ ਇਧਰੋਂ ਆਟੋ ਮੁੜਿਆ ਵੀਰੇ, ਉਦੋਂ ਡਿੱਗਿਆ।
ਸੱਟਾਂ ਤਾਂ ਨਹੀਂ ਵੱਜੀਆਂ ਤੁਹਾਡੇ?
ਨਹੀਂ ਨਹੀਂ ਨਹੀਂ, ਕੁਛ ਨਹੀਂ ਹੋਇਆ, ਬਚਾਓ।
ਠੀਕ ਹੋ ਤੁਸੀਂ?
ਹਾਂਜੀ ਹਾਂਜੀ, ਚਾਰ।
ਕਿੰਨੇ ਜਣੇ ਸੀ ਆਟੋ 'ਚ?
ਹਾਂ, ਪੰਜ ਜਣੇ ਸੀ, ਠੀਕ ਆ।
ਠੀਕ ਹੋ ਸਾਰੇ?
ਹਾਂਜੀ ਹਾਂਜੀ ਹਾਂਜੀ।
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ।
ਯਾਰ, ਬਾਹੂਬਲੀ ਦਾ ਪਤਾ ਨਹੀਂ ਲੱਗਿਆ ਤੈਨੂੰ?
ਬਹੁਤ ਜੀ, ਖੱਡਾ ਵੀ ਵੇਖੋ ਕਿੱਡਾ, ਉਹਨੇ ਮੋਟਰਸਾਈਕਲ ਵਾਲੇ ਨੇ ਮੂਹਰੇ ਲਾਤਾ ਖੱਡੇ ਦੇ, ਹੁਣ ਮੈਂ ਕੀ ਕਰ ਸਕਦਾ ਜੀ?
ਰੋਜ਼ ਚਲਾਣੇ, ਤੁਹਾਨੂੰ ਪਤਾ ਨਹੀਂ?
ਮੋਟਰਸਾਈਕਲ ਵਾਲੇ ਨੂੰ ਉਦੋਂ ਮੋਟਰਸਾਈਕਲ ਵਾਲੇ ਉਦੋਂ ਕਾਲੇ ਆ ਜੀ।
ਉਹ ਇਧਰੋਂ ਆਟੋ ਮੁੜਿਆ ਵੀਰੇ, ਉਦੋਂ ਡਿੱਗਿਆ।
ਸੱਟਾਂ ਤਾਂ ਨਹੀਂ ਵੱਜੀਆਂ ਤੁਹਾਡੇ?
ਨਹੀਂ ਨਹੀਂ, ਕੁਛ ਨਹੀਂ ਹੋਇਆ, ਬਚਾਓ।
ਠੀਕ ਹੋ ਤੁਸੀਂ?
ਹਾਂਜੀ ਹਾਂਜੀ, ਚਾਰ।
ਕਿੰਨੇ ਜਣੇ ਸੀ ਆਟੋ 'ਚ?
ਆ ਪੰਜ ਜਣੇ ਸੀ, ਠੀਕ ਆ।
ਠੀਕ ਹੋ ਸਾਰੇ?
ਹਾਂਜੀ ਹਾਂਜੀ ਹਾਂਜੀ।
ਮੇਰਾ ਨਾਮ ਸੁਖਜੀਤ ਸਿੰਘ ਆ ਜੀ।
ਯਾਰ, ਬਾਹੂਬਲੀ ਦਾ।